ਤਾਪੀ ਨਾਂ ਮਰਵਾਇਆ ਕਰੋ ਫੁਰਕ ਫੁਰਦੇ ਰਾਤ ਨੂੰ ਸਸੀਕਾਲ ਜੀ ਮੈਂ ਤੁਹਾਡਾ ਆਪਣਾ ਫੌਜੀ ਰੌਂਤੇਵਾਲਾ ਤੇ ਤੁਹਾਡਾ ਨਾਲ ਇੱਕ ਗੱਲ ਕਰਨੀ ਚਾਹਣਾ ਕਿ ਮੇਰਾ ਵੀਰ ਰਾਤ ਤੁਸੀਂ ਦੇਖਿਆ ਹੀ ਹੋਣਾ ਕਿ ਫਾਈਨਲ ਮੈਚ ਹੋਇਆ ਅਨੰਦਗੜ੍ਹ ਕਲਾਊਡ ਤੇ ਉੱਥੇ ਮੇਰੇ ਪਿੰਡ ਦਾ ਮੁੰਡਾ ਵächst ਨਿਕਲਿਆ ਗੋਸ਼ਾ ਤੇ ਬਹੁਤ ਵਧੀਆ ਪਲੇਅਰ ਆਦੇ ਮੈਂ ਸਾਰੇ ਵੀਰਾਂ ਨੂੰ ਇੱਕ ਬੇਨਤੀ ਕਰਨੀ ਚਾਹਣਾ ਕਿ ਜਿਹੜਾ ਤੱਕਾ ਹੋਇਆ ਉਹਦੇ ਨਾਲ ਤੇ ਉਹ ਬਹੁਤ ਮੰਦਭਾਗੀ ਖਬਰ ਹੈ ਤੇ ਮੈਂ ਕਲਾਊਡ ਵਾਲੇ ਵੀਰਾਂ ਨੂੰ ਵੀ ਨੰਦਗੜ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਦਾ ਕੋਈ ਹੱਲ ਕਰੋ ਤੇ ਬਾਕੀ ਵੀਰ ਜੀ ਆਪਾਂ ਕੱਲ ਨੂੰ ਮੈਂ ਪਿੰਡ ਆ ਰਿਹਾ ਆਪਾਂ ਬੈਠ ਕੇ ਸਾਰੇ ਭਰਾ ਇਕੱਠੇ ਹੁੰਨੇ ਆ ਇਹਦਾ ਕੋਈ ਫੈਸਲਾ ਲੈਣੇ ਆ ਹਨਾ ਪਲੇਅਰਾਂ ਦੇ ਹੱਕ 'ਚ ਖੜਨ ਦਾ ਸਮਾਂ ਹੁਣ ਕਿ ਪੁਰਾਣੇ ਤੇ ਨਵੇਂ ਪਲੇਅਰ ਆਪਾਂ ਸਾਰੇ ਇਕੱਠੇ ਹੋ ਕੇ ਕੱਲ ਨੂੰ ਆਪਣੇ ਇਲਾਕੇ ਦੇ ਕੋਈ ਫੈਸਲਾ ਲਵਾਂਗੇ ਤੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਕੋਈ ਹੀ ਨਮਾਰਾ ਚੁਣੀਏ ਤੇ ਉਦੋਂ ਪਹਿਲਾਂ-ਪਹਿਲਾਂ ਇਹਦਾ ਕੋਈ ਹੱਲ ਕਰੋ ਟਰੇਟਰ ਖੜਿਆਉਣਾ ਕੋਈ ਹੋਣੀ ਤੇ ਬਾਅਦ 'ਚ ਪੈਸੇ ਦੇ ਦੇਣਾ ਪਲੇਅਰਾਂ ਨੂੰ ਸੱਦਣਾ ਤੁਸੀਂ ਐ ਖੜ੍ਹਾਉਣਾ ਤੁਸੀਂ ਐ ਇਹ ਤੁਹਾਡੀ ਸਰਦਾਰੀ ਹੈ ਤੇ ਮਿਲਦੇ ਆ ਕੱਲ ਨੂੰ ਮੇਰਾ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ